ਸੰਗਰੂਰ ਦੀ ਧੀ ਨੇ ਸਿਰਫ ਆਪਣੇ ਮਾਪਿਆਂ ਦਾ ਹੀ ਨਹੀਂ, ਸਗੋਂ ਪੂਰੇ ਪੰਜਾਬ ਦਾ ਨਾਮ ਰੌਸ਼ਨ ਕਰਕੇ ਦਿਖਾਇਆ। ਹਿਮਾਚਲ ਪ੍ਰਦੇਸ਼ ਦੀ ਨਿਆਇਕ ਪ੍ਰੀਖਿਆ ਦੇ ਵਿੱਚ ਚੌਥਾ ਸਥਾਨ ਹਾਸਲ ਕਰਨ ਵਾਲੀ ਮਹਿਕ ਗੁਪਤਾ ਹੁਣ ਸੰਗਰੂਰ ਦੀ ਮਾਣ ਬਣ ਚੁੱਕੀ ਹੈ। ਮਹਿਕ ਨੇ ਦੱਸਿਆ ਹੈ ਕਿ ਇਹ ਸਫਲਤਾ ਉਸ ਦੀ ਸਾਲਾਂ ਦੀ ਮਿਹਨਤ ਦਾ ਨਤੀਜਾ ਹੈ। ਉਹ ਹਰ ਰੋਜ਼ ਦਸ ਤੋਂ ਬਾਰਾਂ ਘੰਟੇ ਤੱਕ ਪੜ੍ਹਾਈ ਕਰਦੀ ਸੀ ਤੇ ਘਰ ਨਹੀਂ ਬਲਕਿ ਲਾਇਬ੍ਰੇਰੀ ਦੇ ਵਿੱਚ ਹੀ ਸਮਾਂ ਬਿਤਾਉਂਦੀ ਸੀ। ਮਹਿਕ ਨੇ ਪਹਿਲਾਂ ਪੰਜਾਬ ਅਤੇ ਹਰਿਆਣਾ ਦੀ ਜੁਡੀਸ਼ੀਅਲ ਪ੍ਰੀਖਿਆ ਦੋ ਵਾਰ ਦਿੱਤੀ, ਪਰ ਕਾਮਯਾਬ ਨਹੀਂ ਹੋ ਸਕੀ, ਪਰ ਉਸਨੇ ਹਿੰਮਤ ਨਹੀਂ ਹਾਰੀ ਤੇ ਤੀਜੀ ਵਾਰ ਹਿਮਾਚਲ ਵਿੱਚ ਇਤਿਹਾਸ ਰਚ ਕੇ ਦਿਖਾ ਦਿੱਤਾ। ਉਸਨੇ ਕਿਹਾ ਕਿ ਇਹ ਸਫਲਤਾ ਉਸਦੇ ਪਿਤਾ ਦਾ ਸੁਪਨਾ ਸੀ, ਜੋ ਅੱਜ ਪੂਰਾ ਹੋ ਚੁੱਕਿਆ ਹੈ। ਮਹਿਕ ਨੇ ਦੱਸਿਆ ਹੈ ਕਿ ਜਦੋਂ ਉਹ ਸੱਤਵੀਂ ਕਲਾਸ ਦੇ ਵਿੱਚ ਸੀ, ਉਸਦੇ ਪਿਤਾ ਨੇ ਕਿਹਾ ਸੀ, ਮੈਂ ਤੈਨੂੰ ਜੱਜ ਬਣਾਉਣਾ ਚਾਹੁੰਦਾ ਹਾਂ। ਅੱਜ ਉਹੀ ਸੁਪਨਾ ਸੱਚ ਹੋ ਚੁੱਕਿਆ ਹੈ। ਘਰ ਵਿੱਚ ਖੁਸ਼ੀ ਦਾ ਮਾਹੌਲ ਹੈ। ਰਿਸ਼ਤੇਦਾਰਾਂ ਅਤੇ ਦੋਸਤਾਂ ਦੇ ਵੱਲੋਂ ਮੁਬਾਰਕਾਂ ਦੇ ਸਿਲਸਿਲੇ ਲਗਾਤਾਰ ਜਾਰੀ ਨੇ। ਮਹਿਕ ਦੀ ਮਾਂ ਨੇ ਵੀ ਕਿਹਾ ਹੈ ਕਿ ਸਾਨੂੰ ਮਾਣ ਹੈ ਕਿ ਸਾਡੀ ਬੇਟੀ ਨੇ ਸਾਡਾ ਨਾਮ ਰੌਸ਼ਨ ਕਰਕੇ ਦਿਖਾਇਆ। ਮਹਿਕ ਨੇ ਦੱਸਿਆ ਹੈ ਕਿ ਹੁਣ ਇੱਕ ਸਾਲ ਦੀ ਟ੍ਰੇਨਿੰਗ ਤੋਂ ਬਾਅਦ ਉਹ ਜੱਜ ਦੀ ਕੁਰਸੀ ਉੱਤੇ ਬੈਠੇਗੀ।
ਬਸ ਇਹ ਕਹਿਣਾ ਚਾਹੂੰਗੀ ਕਿ ਅ, ਹਰ ਕਿਸੇ ਨੂੰ ਜੋ ਵੀ ਇਸ ਪੇਪਰ ਦੀ ਤਿਆਰੀ ਕਰ ਰਿਹਾ ਹੈ ਕਿ ਆਪਣਾ ਕੰਸਿਸਟੈਂਟ ਰਹੀਓ ਹਮੇਸ਼ਾ। ਫੇਲੀਅਰਸ ਇਸ ਜਰਨੀ ਦਾ ਪਾਰਟ ਨੇ, ਤਾਂ ਕਦੀ ਵੀ ਇਸ ਤੋਂ ਹਾਰ ਨਹੀਂ ਮੰਨਣੀ। ਮੈਂ ਖੁਦ ਫੇਲੀਅਰਸ ਨੂੰ ਫੇਸ ਕੀਤਾ ਹੈ, ਪਰ ਇੱਕੋ ਹੀ ਚੀਜ਼ ਮੈਂ ਸਿੱਖੀ ਸੀ ਕਿ ਹਮੇਸ਼ਾ ਹਾਰਡ ਵਰਕ ਕਰਦੇ ਰਹੋ, ਕੰਸਿਸਟੈਂਟ ਰਹੋ ਤੇ ਇੱਕ ਦਿਨ ਤੁਹਾਡੀ ਮਿਹਨਤ ਜ਼ਰੂਰ ਰੰਗ ਲਾਊਗੀ।
ਪਹਿਲਾਂ ਕਿੱਥੇ ਕਿੱਥੇ ਤੁਸੀਂ ਟਰਾਈ ਕਰਿਆ ਸੀਗਾ?
ਮੈਂ ਪੰਜਾਬ ਤੇ ਹਰਿਆਣਾ 'ਚ ਟਰਾਈ ਕੀਤਾ ਸੀਗਾ, ਇੱਕ ਵਾਰ ਮੇਨਸ ਦਿੱਤਾ ਹੋਇਆ ਹੈ ਤੇ ਪਿਛਲੀ ਵਾਰ ਜਦ ਹਰਿਆਣਾ ਦਿੱਤਾ ਸੀ, ਉਦੋਂ ਮੇਰੇ ਪ੍ਰੀ ਛੇ ਪੁਆਇੰਟ ਅੱਠ ਮਾਰਕਸ ਤੋਂ ਮੈਂ ਰਹਿ ਗਈ ਸੀ।
ਕਿੰਨਾ ਕੁ ਔਖਾ ਹੁੰਦਾ ਮੈਮ ਪੇਪਰ ਕਲੀਅਰ ਕਰਨਾ?
ਅ, ਦੇਖੋ, ਕੋਈ ਵੀ ਤੁਸੀਂ ਕੰਪੀਟੀਟਿਵ ਐਗਜ਼ਾਮ ਦਿੰਦੇ ਹੋ, ਔਖਾ ਤਾਂ ਹੁੰਦਾ ਹੀ ਹੈ, ਪਰ ਅਗਰ ਤੁਸੀਂ ਆਪਣਾ ਹਾਰਡ ਵਰਕ ਕਰਦੇ ਹੋ, ਕੰਸਿਸਟੈਂਟ ਰਹਿੰਦੇ ਹੋ, ਆਪ ਅ, ਇਮਾਨਦਾਰੀ ਨਾਲ ਹਰ ਇੱਕ ਕੰਮ ਕਰਦੇ ਹੋ, ਤਾਂ ਉਹ ਕੋਈ ਵੀ ਤੁਹਾਡਾ ਜੋ ਗੋਲ ਹੈ ਉਹ ਥੋੜ੍ਹਾ ਈਜ਼ੀ ਹੋ ਜਾਂਦਾ ਉਹਨੂੰ ਅਚੀਵ ਕਰਨਾ।
ਕਿੰਨੇ ਤੁਸੀਂ ਕੈਂਡੀਡੇਟ ਸੀਗੇ?
ਅ, ਮਤਲਬ ਸਟਾਰਟਿੰਗ ਦੇ ਵਿੱਚ ਤਾਂ ਛੱਬੀ ਹਜ਼ਾਰ ਐਪਲੀਕੈਂਟਸ ਤਾਂ ਹੈਗੇ ਸੀ। ਹਲੇ ਆਫੀਸ਼ੀਅਲ ਡਾਟਾ ਤਾਂ ਐਜ਼ ਸੱਚ ਆਇਆ ਨਹੀਂ ਕਿ ਕਿੰਨਿਆਂ ਨੇ ਪੇਪਰ ਦਿੱਤਾ ਸੀ, ਪਰ ਮੇਨਸ ਦੇ ਵਿੱਚ ਵੀਹ ਟਾਈਮਸ ਬੱਚੇ ਸਿਲੈਕਟ ਹੁੰਦੇ ਨੇ ਤੇ ਉਸ ਤੋਂ ਬਾਅਦ ਇੰਟਰਵਿਊ ਦੇ ਲਈ ਤਿੰਨ ਟਾਈਮਸ ਬੱਚੇ ਸਿਲੈਕਟ ਹੁੰਦੇ ਨੇ, ਜਿੰਨੀਆਂ ਪੋਸਟ ਸੀਗੀਆਂ।
ਕਿੰਨੇ ਚਿਰ ਦਾ ਹੁੰਦਾ ਇੰਟਰਵਿਊ?
ਅ, ਮੇਰਾ ਚਾਲੀ ਮਿੰਟਸ ਦਾ ਇੰਟਰਵਿਊ ਸੀਗਾ।
ਤਾਂ ਜਦੋਂ ਕਲੀਅਰ ਕੀਤਾ ਗਾ, ਤੁਹਾਨੂੰ ਪਤਾ ਲੱਗਾ ਕਿ ਮੈਂ ਪਾਸ ਹੋ ਗਈ, ਸਿਲੈਕਟ ਹੋ ਗਈ, ਤਾਂ ਮਨ ਵਿੱਚ ਉਸ ਟਾਈਮ ਕੀ ਖਿਆਲ ਆਇਆ?
ਇੱਕ ਵਾਰ ਤਾਂ ਮਤਲਬ ਮੈਨੂੰ ਖੁਦ ਯਕੀਨ ਨਹੀਂ ਹੋ ਰਿਹਾ ਸੀਗਾ ਵੀ ਇਹ ਪੇਪਰ ਮੈਂਨੇ ਕਲੀਅਰ ਕਰ ਲਿਆ। ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਹਰ ਕੋਈ ਵਧਾਈ ਦਿੰਦਾ ਗਿਆ ਜਾਂ ਜਿਵੇਂ ਵੀ, ਉਸ ਤੋਂ ਬਾਅਦ ਮੈਨੂੰ ਹੌਲੀ ਹੌਲੀ ਰਿਅਲਾਈਜ਼ ਹੁੰਦਾ ਗਿਆ ਕਿ ਹਾਂ, ਫਾਈਨਲੀ ਮੈਂ ਮੈਂ ਆਪਣਾ ਡ੍ਰੀਮ ਅਚੀਵ ਕਰ ਲਿਆ।
ਜਿਵੇਂ ਆਪਾਂ ਦੇਖਦੇ ਹਾਂ ਕਿ ਲੋਕ ਡਰਦੇ ਨੇ ਵੀ ਜੱਜ ਦੀ ਪੜ੍ਹਾਈ ਕਰਨੀ ਕਿੰਨੀ ਕੁ ਔਖੀ ਹੈ ਜਾਂ ਵਕੀਲ ਬਣਨਾ ਕਿੰਨਾ ਕੁ ਔਖਾ ਗਾ, ਤਾਂ ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹੂੰਗੀ ਕਿ ਔਖਾ ਤਾਂ ਐਵੇਂ ਕੁਝ ਹੁੰਦਾ ਨਹੀਂ। ਅਗਰ ਤੁਸੀਂ ਮੰਨ ਕੇ ਚੱਲੋਗੇ ਕਿ ਇਹ ਸਭ ਔਖਾ ਹੈ ਤਾਂ ਤੁਹਾਨੂੰ ਔਖਾ ਲੱਗੂਗਾ, ਪਰ ਅਗਰ ਤੁਸੀਂ ਡਿਟਰਮਿਨਡ ਰਹੋਗੇ ਕਿ ਤੁਸੀਂ ਆਹ ਚੀਜ਼ ਕਰਨੀ ਹੈ ਤਾਂ ਉਹ ਚੀਜ਼ ਆਸਾਨ ਲੱਗਣੀ ਸ਼ੁਰੂ ਹੋ ਜਾਂਦੀ ਹੈ।
ਮੋਬਾਈਲ ਦੀ ਕਿੰਨੀ ਵਰਤੋਂ ਕੀਤੀ?
ਮੋਬਾਈਲ ਦੀ ਵਰਤੋਂ ਮੈਂ ਮਤਲਬ ਜਦੋਂ ਤੋਂ ਇਸ ਐਗਜ਼ਾਮ ਦੀ ਤਿਆਰੀ ਸ਼ੁਰੂ ਕੀਤੀ ਹੈ, ਮੈਂ ਇਸ ਦਾ ਯੂਜ਼, ਸੋਸ਼ਲ ਮੀਡੀਆ ਚਲਾਉਣਾ ਬੰਦ ਕਰਤਾ ਸੀ ਅਤੇ ਮੈਂ ਕੋਸ਼ਿਸ਼ ਕਰਦੀ ਸੀ YouTube ਹਮੇਸ਼ਾ ਕੋਈ ਲੈਕਚਰ ਲਗਾਉਣ ਲਈ, ਅਗਰ ਜਾਂ ਮੇਰਾ ਕੋਈ ਡਾਊਟ ਹੈ ਜਾਂ ਕੁਛ ਵੈਸੇ ਹੀ ਕੋਈ ਕਲਾਸ ਦੇਖਣੀ ਹੈ ਤਾਂ ਮੈਂ ਉਦੋਂ ਯੂਜ਼ ਕਰਦੀ ਹੁੰਦੀ ਸੀ, ਜਾਂ ਫਿਰ ਅਗਰ ਕੁਛ ਕੇਸਿਸ ਵਗੈਰਾ ਪੜ੍ਹਨੇ ਹੁੰਦੇ ਸੀ ਮੈਂ ਉਹਦੀ ਫੋਨ ਦਾ ਯੂਜ਼ ਕਰਦੀ ਹੁੰਦੀ ਸੀ।
ਕਿਸ ਨੇ ਮੋਟੀਵੇਟ ਕੀਤਾ ਸੀ ਕਿ ਜੱਜ ਬਣਨਾ ਜਾਂ ਸ਼ੁਰੂ ਤੋਂ ਸੁਪਨਾ ਸੀ ਆਪਣਾ?
ਸੈਵਨਥ ਏਟਥ ਕਲਾਸ 'ਚ ਮੈਨੂੰ ਯਾਦ ਹੈ ਮੇਰੇ ਪਾਪਾ ਕਹਿੰਦੇ ਹੁੰਦੇ ਸੀ ਕਿ ਮੈਂ ਤੈਨੂੰ ਜੱਜ ਬਣਦੇ ਹੋਏ ਦੇਖਣਾ ਚਾਹੁੰਦਾ, ਤਾਂ ਉਦੋਂ ਤੋਂ ਹੀ ਬਸ ਇਹ ਮੇਰਾ ਡਰੀਮ ਸੀਗਾ ਕਿ ਹਾਂ ਮੈਂ ਜੱਜ ਬਣਨਾ, ਮੈਂ ਆਪਣੇ ਪਾਪਾ ਦਾ ਹੀ ਸੁਪਨਾ ਪੂਰਾ ਕਰਨਾ। ਤਾਂ ਬਸ ਉਦੋਂ ਤੋਂ ਹੀ ਮੈਂ ਮਤਲਬ ਹਾਂ ਮੈਂ ਠਾਣ ਲਿਆ ਸੀਗਾ।
ਘਰ ਤੋਂ ਕਿਸ ਦੀ ਜ਼ਿਆਦਾ ਸਪੋਰਟ ਰਹੀ? ਫਰੈਂਡ ਸਰਕਲ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਕਿਹਨਾਂ ਦਾ ਜ਼ਿਆਦਾ ਸਪੋਰਟ ਰਹੀ?
ਮੇਰੇ ਮੰਮਾ ਪਾਪਾ, ਮੇਰੇ ਭੈਣ ਭਾਈ ਸਭ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ। ਮੇਰੇ ਫਰੈਂਡਸ ਵੀ ਐਵੇਂ ਦੇ ਹੀ ਸੀਗੇ ਕਿ ਉਹ ਮੈਨੂੰ ਹਮੇਸ਼ਾ ਮੋਟੀਵੇਟ ਹੀ ਕਰਦੇ ਰਹਿੰਦੇ ਸੀਗੇ। ਮੇਰੇ ਫੇਲੀਅਰਸ ਤੋਂ ਬਾਅਦ ਵੀ ਹਮੇਸ਼ਾ ਮੈਨੂੰ ਮੋਟੀਵੇਟ ਕਰਦੇ ਰਹਿਣਾ ਕਿ ਹਾਂ ਮਹਿਕ ਤੂੰ ਕਰ ਲੇਂਗੀ। ਅਗਰ ਮੈਨੂੰ ਕਦੀ ਵੀ ਸੈਲਫ ਡਾਊਟ ਹੁੰਦਾ ਸੀਗਾ ਕਿ ਮੈਂ ਕਰ ਨਹੀਂ ਸਕਦੀ ਹੈਗੀ, ਤਾਂ ਫਿਰ ਉਹ ਹਮੇਸ਼ਾ ਇਹੀ ਕਹਿੰਦੇ ਸੀਗੇ ਕਿ ਤੂੰ ਜੋ ਮਿਹਨਤ ਕਰ ਰਹੀ ਹੈ, ਦੇਖੀ ਇੱਕ ਨਾ ਇੱਕ ਦਿਨ ਜ਼ਰੂਰ ਰੰਗ ਲਾਊਗੀ ਅਤੇ ਤੂੰ ਸਕਸੈਸਫੁਲ ਹੋਏਂਗੀ। ਤਾਂ ਉਹਨਾਂ ਸਭ ਦੀਆਂ ਵਿਸ਼ਿਜ਼ ਕਰਕੇ, ਮੋਟੀਵੇਸ਼ਨ ਕਰਕੇ ਮੈਂ ਅੱਜ ਇਹ ਮੁਕਾਮ ਹਾਸਿਲ ਕਰ ਪਾਈ।
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਮੇਰੀ ਬੇਟੀ ਬਣ ਜੱਜ ਬਣ ਚੁੱਕੀ ਹੈ। ਇਹਨੇ ਸਾਡੇ ਸਾਰੇ ਮੇਰੇ ਭੈਣ ਭਾਈਆਂ ਦਾ, ਰਿਸ਼ਤੇਦਾਰਾਂ ਦਾ ਬਹੁਤ ਨਾਮ ਰੋਸ਼ਨ ਕੀਤਾ ਹੈ। ਇਹ ਉਹਨੇ ਬਹੁਤ ਸਖਤ ਮਿਹਨਤ ਦੇ ਬਾਵਜੂਦ ਇਹ ਮੁਕਾਮ ਹਾਸਿਲ ਕੀਤਾ ਹੈ। ਸਾ ਅਸੀਂ ਇਹ ਤੋਂ ਬਹੁਤ ਖੁਸ਼ ਹਾਂ, ਪ੍ਰਾਊਡ ਫੀਲ ਕਰ ਰਹੇ ਹਾਂ ਬਹੁਤ ਜ਼ਿਆਦਾ। ਸਾਨੂੰ ਇਸ ਬੱਚੀ 'ਤੇ ਮਾਣ ਹੈ ਕਿ ਇਸਨੇ ਜਿਸ ਤਰ੍ਹਾਂ ਹੁਣ ਬਹੁਤ ਅੱਗੇ ਵਧੀਆ, ਇਸ ਤਰ੍ਹਾਂ ਹੀ ਅੱਗੇ ਸਾਡਾ ਨਾਮ ਰੋਸ਼ਨ ਕਰੇ। ਜਿਹੜੀਆਂ ਧੀਆਂ ਨੇ, ਇਹ ਪੇਰੈਂਟਸ ਦਾ ਇੱਕ ਹੁਣ ਮਾਣ ਬਣ ਚੁੱਕੀਆਂ ਨੇ। ਇਹਨਾਂ 'ਤੇ ਸਾਨੂੰ ਹੁਣ ਗੌਰਵ ਹੋਣਾ ਚਾਹੀਦਾ ਹੈ ਕੁੜੀਆਂ 'ਤੇ।
ਆਂਟੀ, ਜਦੋਂ ਲੱਗਦਾ ਸੀਗਾ ਕਿ ਅਹ, ਬੇਟੀ ਹੈ ਡੀਮੋਟੀਵੇਟ ਹੋ ਰਹੀ ਹੈ, ਤਾਂ ਇਹ ਦੱਸ ਰਹੀ ਸੀ ਕਿ ਤੁਸੀਂ ਇਹਦਾ ਚਿਹਰਾ ਪੜ੍ਹਦੇ ਸੀਗੇ, ਤਾਂ ਤੁਸੀਂ ਹੌਸਲਾ ਵੀ ਅਫਜ਼ਾਈ ਕਰਦੇ ਸੀ ਨਾ?
ਹਾਂਜੀ, ਜ ਮੈਨੂੰ ਜਦੋਂ ਫੀਲ ਹੁੰਦਾ ਸੀ ਕਿ ਹੁਣ ਮੇਰੀ ਬੇਟੀ ਡੀਮੋਟੀਵੇਟ ਹੋ ਰਹੀ ਹੈ, ਤਾਂ ਮੈਂ ਇਸ ਨੂੰ ਹਮੇਸ਼ਾ ਕਹਿੰਦੀ ਸੀ, ਨਹੀਂ ਬੇਟਾ, ਮਿਹਨਤ ਕਰਦੇ ਰਹੋ, ਮਿਹਨਤ ਦਾ ਫਲ ਜ਼ਰੂਰ ਮਿਲੂਗਾ। ਦੇਣ
ਘਰ ਵਿੱਚ ਜਦੋਂ ਪਤਾ ਲੱਗਿਆ ਕਿ ਬੇਟੀ ਜੱਜ ਦੇ ਐਗਜ਼ਾਮ ਕਲੀਅਰ ਕਰ ਗਈ, ਤਾਂ ਘਰ ਵਿੱਚ ਕਿਹੋ ਜਿਹਾ ਮਾਹੌਲ ਸੀਗਾ?
ਘਰ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਛਾ ਗਿਆ। ਇੱਕਦਮ ਭੈਣ ਭਾਈ, ਰਿਸ਼ਤੇਦਾਰ ਸਾਰੇ ਦੂਰੋਂ ਦੂਰੋਂ ਵਧਾਈਆਂ ਦੇਣ ਪਹੁੰਚੇ। ਇੱਕਦਮ ਫੀ ਢੋਲ ਢਮੱਕਾ, ਐਨ ਦੀਵਾਲੀ ਦਾ ਪੂਰਾ ਮਾਹੌਲ ਬਣ ਗਿਆ।
ਜੇ ਗੱਲ ਕੀਤੀ ਜਾਵੇ ਕੰਮ ਕਾਰ ਦੀ, ਕੀ ਕੰਮ ਕਾਰ ਤੇ ਤੁਹਾਡੇ ਹੱਥ ਵਟਾਉਂਦੀ ਹੈ ਜਦੋਂ ਵਿਹਲੀ ਹੁੰਦੀ ਹੈ?
ਹਾਂਜੀ, ਤੇ ਹਮੇਸ਼ਾ ਇਹਨੇ ਕਦੀ ਐਵੇਂ ਨਹੀਂ ਕਰਿਆ, ਉਹ ਤਾਂ ਇਹਨੇ ਹੱਥ ਮੇਰੇ ਨਾਲ ਹੱਥ ਵਟਾਉਂਦੀ ਰਹਿੰਦੀ ਸੀ, ਕਦੀ ਵੀ ਉਹ ਨਹੀਂ ਕੀਤਾ।
ਤਾਂ ਹੁਣ ਖੁਸ਼ੀ ਮਹਿਸੂਸ ਹੋ ਰਹੀ ਉਦੋਂ ਕਿ ਸਾਰੇ ਰਿਸ਼ਤੇਦਾਰ ਭੈਣ ਭਾਈ ਵਧਾਈਆਂ ਦੇਣ ਆ ਰਹੇ ਨੇ?
ਹਾਂਜੀ ਹਾਂ, ਮੈਂ ਬਹੁਤ ਖੁਸ਼ ਹਾਂ। ਇਸ ਤੋਂ ਵੱਧ ਖੁਸ਼ੀ ਦੀ ਗੱਲ ਮੇਰੇ ਲਈ ਹੋਰ ਹੋ ਨਹੀਂ ਸਕਦੀ, ਮੈਂ ਮਹਿਸੂਸ ਕਰ ਰਹੀ ਹਾਂ।
ਮੇਰਾ ਨਾਮ ਜਤਿਨ ਗਰਗ ਹੈ।
ਅਹ ਗਰਗ ਸਾਹਿਬ, ਤੁਹਾਡੇ ਸਿਸਟਰ ਨੇ ਜੋ ਉਹ ਜੱਜ ਬਣੇ ਨੇ, ਕਿਹੋ ਜਿਹਾ ਮਹਿਸੂਸ ਹੋ ਰਿਹਾ?
ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਕਿ ਮੇਰੀ ਜੋ ਵੱਡੀ ਭੈਣ ਹੈ ਮਹਿਕ ਗੁਪਤਾ, ਉਹਨਾਂ ਨੇ ਹਿਮਾਚਲ ਜੁਡੀਸ਼ੀਅਲ ਸਰਵਿਸ ਦਾ ਪੇਪਰ ਕਲੀਅਰ ਕਰਕੇ ਉਹ ਹਿਮਾਚਲ ਦੇ ਵਿੱਚ ਜੱਜ ਬਣੇ ਨੇ ਤੇ ਸਾਡੇ ਪਰਿਵਾਰ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਸਾਡੇ ਪਰਿਵਾਰ ਵਾਸਤੇ ਕੀ, ਪੂਰੇ ਸ਼ਹਿਰ ਵਾਸਤੇ ਪੂਰੇ ਮਾਣ ਵਾਲੀ ਗੱਲ ਹੈ, ਕਿਉਂਕਿ ਪੰਜਾਬ ਦੇ ਸਿਰਫ ਤਿੰਨ ਹੀ ਬੱਚੇ ਨੇ ਜਿਹੜੇ ਹਿਮਾਚਲ ਦੇ ਵਿੱਚ ਸਿਲੈਕਟ ਹੋਏ ਨੇ।
ਕਿੰਨਵਾਂ ਰੈਂਕ ਆਇਆ?
ਇਹਨਾਂ ਦਾ ਫੋਰਥ ਰੈਂਕ ਆਇਆ ਹਿਮਾਚਲ ਜੁਡੀਸ਼ੀਅਲ।
ਜਦੋਂ ਕਿਸੇ ਬੱਚੇ ਨੂੰ ਸਫਲਤਾ ਨਹੀਂ ਮਿਲਦੀ ਤਾਂ ਉਹ ਗਲਤ ਸੰਗਤ 'ਚ ਪੈ ਜਾਂਦਾ ਗਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਜੀ ਹਾਂ, ਜਦੋਂ ਬੱਚੇ ਨੂੰ ਇੱਕ ਵਾਰੀ ਸਫਲਤਾ ਨਹੀਂ ਮਿਲਦੀ ਤਾਂ ਉਹਦੇ ਅੱਗੇ ਬਹੁਤ ਮਤਲਬ ਉਹ ਬੱਚਾ ਡੀਮੋਟੀਵੇਟ ਫੀਲ ਹੁੰਦਾ ਹੈ। ਜਿਵੇਂ ਕਿ ਮੇਰੇ ਸਿਸਟਰ ਸੀ, ਉਹਨਾਂ ਨੇ ਵੀ ਪਹਿਲਾਂ ਪੰਜਾਬ ਜੁਡੀਸ਼ੀਅਲ ਸਰਵਿਸਿਜ਼ ਤੇ ਹਰਿਆਣਾ ਜੁਡੀਸ਼ੀਅਲ ਸਰਵਿਸਿਜ਼ ਦਿੱਤੀਆਂ ਸੀਗੀਆਂ, ਬਟ ਅਸੀਂ ਉਹਨਾਂ ਨੂੰ ਕਨਸਟੈਂਟ ਅਸੀਂ ਉਹਨਾਂ ਨੂੰ ਮੋਟੀਵੇਟ ਕਰਦੇ ਰਹੇ ਤੇ ਅਸੀਂ ਉਹ ਬਹੁਤ ਹੀ ਜ਼ਿਆਦਾ ਉਹ ਕੰਸਿਸਟੈਂਟ ਵੀ ਰਹੇ ਆਪਣੀ ਤਿਆਰੀ ਦੇ ਵਿੱਚ, ਤੇ ਉਹਨਾਂ ਨੇ ਜਿੰਨੀ ਉਹ ਪਹਿਲਾਂ ਮਿਹਨਤ ਕਰਦੇ ਸੀ ਉਸ ਤੋਂ ਵੀ ਉਹਨਾਂ ਨੇ ਹੋਰ ਜ਼ਿਆਦਾ ਮਿਹਨਤ ਕੀਤੀ, ਤਾਂ ਕਿ ਉਹਨਾਂ ਦੀ ਜਿਹੜੀ ਹੁਣ ਮਿਹਨਤ ਆਪਾਂ ਵੀ ਹੁਣ ਦੇਖ ਦੇਖ ਸਕਦੇ ਹਾਂ ਕਿ ਜਿਹੜੀ ਹੁਣ ਉਹਨਾਂ ਦੀ ਮਿਹਨਤ ਸੀ ਉਹਨੇ ਹੁਣ ਰੰਗ ਲਾਈ ਤੇ ਉਹ ਹੁਣ ਚੌਥਾ ਰੈਂਕ ਲੈ ਕੇ ਹਿਮਾਚਲ ਜੁਡੀਸ਼ੀਅਲ ਸਰਵਿਸਿਜ਼ ਦੇ ਵਿੱਚ।